ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਤੋਖ ਸਿੰਘ ਜੀ ਸੂਰਜ ਪ੍ਰਕਾਸ਼ ਵਿੱਚ ਲਿਖਦੇ ਨੇ, ਇੱਕ ਦਿਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਾਤਾ ਗੰਗਾ ਜੀ ਨਾਲ ਬੈਠੇ ਹੋਏ ਨੇ ਤੇ ਮਾਤਾ ਗੰਗਾ ਜੀ ਛੇਵੇਂ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਹੇ ਪੁੱਤਰ, ਗੁਰਦਿੱਤਾ ਜੀ ਦੀ ਸਗਾਈ ਹੋ ਗਈ ਹੈ, ਹੁਣ ਧੀ ਵੀਰੋ ਬਾਰੇ ਸੋਚਿਆ ਜਾਵੇ, ਧੀ ਵੀਰੋ ਦੀ ਵੀ ਸਗਾਈ ਕੀਤੀ ਜਾਵੇ, ਉਹਦੇ ਵਾਸਤੇ ਵੀ ਕੋਈ ਉਚਿਤ ਵਰ ਲੱਭਿਆ ਜਾਵੇ। ਮਾਤਾ ਗੰਗਾ ਜੀ ਛੇਵੇਂ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਲਾਗੀਆਂ ਨੂੰ ਲਾਗ ਦੇ ਕੇ, ਅਰਥਾਤ ਚੰਗੀ ਸਮੱਗਰੀ ਦੇ ਕੇ ਆਲੇ ਦੁਆਲੇ ਪਿੰਡਾਂ ਵਿੱਚ ਭੇਜੋ, ਆਲੇ ਦੁਆਲੇ ਦੇ ਨਗਰਾਂ ਵਿੱਚ ਭੇਜੋ, ਤਾਂ ਕਿ ਉਹ ਖੋਜ ਕਰਕੇ ਕੋਈ ਚੰਗਾ ਵਰ ਲੱਭ ਸਕਣ, ਕੋਈ ਚੰਗਾ ਘਰ ਲੱਭ ਸਕਣ, ਤਾਂ ਕਿ ਧੀ ਵੀਰੋ ਜੀ ਦੀ ਵੀ ਸਗਾਈ ਕੀਤੀ ਜਾਵੇ, ਅਰਥਾਤ ਵਿਆਹ ਕੀਤਾ ਜਾਵੇ। ਮਾਤਾ ਗੰਗਾ ਜੀ ਛੇਵੇਂ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਕਹਿ ਰਹੇ ਸੀ। ਛੇਵੇਂ ਪਾਤਸ਼ਾਹ ਜੀ ਕਹਿਣ ਲੱਗੇ, ਮਾਤਾ ਜੀ, ਤੁਸੀਂ ਫਿਕਰ ਨਾ ਕਰੋ, ਕਰਤਾਰ ਨੇ ਵੀਰੋ ਜੀ ਦੇ ਵਾਸਤੇ ਜੋ ਵੀ ਵਰ ਲੱਭਿਆ ਹੋਏਗਾ, ਉਹ ਆਪਣੇ ਆਪ ਹੀ ਆਵੇਗਾ। ਤੁਸੀਂ ਫਿਕਰ ਨਾ ਕਰੋ, ਕਰਤਾਰ ਨੇ ਕੁਝ ਸੋਚ ਕੇ ਰੱਖਿਆ ਹੋਵੇਗਾ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ। ਇੰਨਾ ਲੱਭਣ ਦੀ ਕੋਈ ਲੋੜ ਨਹੀਂ, ਇੰਨਾ ਕੁਝ ਕਰਨ ਦੀ ਕੋਈ ਲੋੜ ਨਹੀਂ। ਉਸ ਪ੍ਰਮਾਤਮਾ ਨੇ, ਉਸ ਕਰਤਾਰ ਨੇ ਵੀਰੋ ਵਾਸਤੇ, ਮਤਲਬ ਕਿ ਧੀ ਵੀਰੋ ਵਾਸਤੇ ਜੋ ਵੀ ਜਿੱਥੇ ਵੀ ਸੰਜੋਗ ਜੋੜੇ ਹੋਣਗੇ, ਸੰਜੋਗ ਆਪਣੇ ਆਪ ਜੁੜ ਜਾਣਗੇ, ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ। ਇਸ ਤਰ੍ਹਾਂ ਕਹਿ ਕੇ ਕਹਿੰਦੇ ਨੇ ਛੇਵੇਂ ਪਾਤਸ਼ਾਹ ਆਪਣੇ ਮਹਿਲਾਂ ਵੱਲ ਚਲੇ ਗਏ। ਜਿਵੇਂ ਛੇਵੇਂ ਪਾਤਸ਼ਾਹ ਮਹਿਲਾਂ ਵੱਲ ਜਾਂਦੇ ਨੇ ਤਾਂ ਉੱਥੇ ਮਾਤਾ ਦਮੋਦਰੀ ਜੀ ਵੀ ਇਹੀ ਗੱਲ ਕਹਿੰਦੇ ਨੇ। ਮਾਤਾ ਦਮੋਦਰੀ ਜੀ ਕਹਿਣ ਲੱਗੇ, ਹੇ ਸੱਚੇ ਪਾਤਸ਼ਾਹ ਜੀ, ਹੁਣ ਧੀ ਵੀਰੋ ਬਾਰੇ ਵੀ ਵਰ ਲੱਭਿਆ ਜਾਵੇ, ਕੋਈ ਉੱਚਾ ਘਰ, ਕੋਈ ਵਧੀਆ ਘਰ ਲੱਭਿਆ ਜਾਵੇ, ਤਾਂ ਕਿ ਇਹਨਾਂ ਦੀ ਵੀ ਸਗਾਈ ਕੀਤੀ ਜਾਵੇ। ਇਹੀ ਗੱਲ ਬਾਬਾ ਛੇਵੇਂ ਪਾਤਸ਼ਾਹ ਜੀ ਨੂੰ ਮਾਤਾ ਦਮੋਦਰੀ ਜੀ ਕਹਿ ਰਹੇ ਸੀ। ਤੇ ਛੇਵੇਂ ਪਾਤਸ਼ਾਹ ਜੀ ਕਹਿਣ ਲੱਗੇ, ਦਮੋਦਰੀ ਜੀ, ਤੁਸੀਂ ਫਿਕਰ ਨਾ ਕਰੋ, ਵੀਰੋ ਵਾਸਤੇ ਪਰਮਾਤਮਾ ਕਰਤਾਰ ਕੋਈ ਚੰਗਾ ਵਰ ਹੀ ਲੱਭੇਗਾ, ਕਿਉਂਕਿ ਕਰਤਾਰ ਸਭ ਜਾਣਦੇ ਨੇ। ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ। ਜਦੋਂ ਛੇਵੇਂ ਪਾਤਸ਼ਾਹ ਜੀ ਨੇ ਇਹ ਸ਼ਬਦ ਕਹੇ ਤਾਂ ਮਾਤਾ ਦਮੋਦਰੀ ਨੂੰ ਕੁਝ ਹੌਸਲਾ ਹੋਇਆ ਕਿ ਇਹਨਾਂ ਦੇ ਜੋ ਸ਼ਬਦ ਨੇ ਹਮੇਸ਼ਾ ਸੱਚੇ ਹੁੰਦੇ ਨੇ, ਹੁਣ ਚਿੰਤਾ ਕਰਨ ਦੀ, ਫਿਕਰ ਕਰਨ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਕਹਿ ਕੇ ਫਿਰ ਦਮੋਦਰੀ ਜੀ ਚਲੇ ਗਏ। ਛੇਵੇਂ ਪਾਤਸ਼ਾਹ ਜੀ ਫਿਰ ਆਰਾਮ ਕਰਨ ਵਾਸਤੇ ਚਲੇ ਗਏ।
ਕਹਿੰਦੇ ਨੇ ਜਦੋਂ ਅੰਮ੍ਰਿਤ ਵੇਲਾ ਹੋਇਆ, ਛੇਵੇਂ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਉੱਠੇ, ਉਹਨਾਂ ਨੇ ਛੇਵੇਂ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ, ਪਾਣੀ ਨਾਲ ਇਸ਼ਨਾਨ ਕੀਤਾ ਤੇ ਦੀਵਾਨ ਸਜਾਇਆ ਗਿਆ। ਦੀਵਾਨ ਦਾ ਅਰਥ ਹੁੰਦਾ ਸਭਾ। ਸਭਾ ਸਜਾਈ ਗਈ ਤੇ ਅੰਮ੍ਰਿਤ ਵੇਲੇ ਬਹੁਤ ਸਾਰੇ ਸਿੱਖ ਆ ਰਹੇ ਸੀ, ਬਹੁਤ ਭੀੜ ਲੱਗੀ ਹੋਈ ਸੀ। ਮਹਾਰਾਜ ਜੀ ਦੇ ਦਰਸ਼ਨਾਂ ਨੂੰ ਬਹੁਤ ਸਾਰੇ ਲੋਕ ਆ ਰਹੇ ਸੀ, ਬਹੁਤ ਜ਼ਿਆਦਾ ਭੀੜ ਹੋ ਗਈ ਸੀ ਤੇ ਜਿੰਨੇ ਵੀ ਲੋਕ ਸੀ ਉੱਥੇ, ਉਹ ਸਾਰੇ ਦੇ ਸਾਰੇ ਛੇਵੇਂ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਦੂਰੋਂ ਦੂਰੋਂ ਚੱਲ ਕੇ ਆ ਰਹੇ ਸੀ। ਤੇ ਮਹਾਰਾਜ ਜੀ ਬੈਠੇ ਹੋਏ ਸੀ ਸਭਾ ਦੇ ਵਿੱਚ। ਕਹਿੰਦੇ ਨੇ ਉੱਥੇ ਇੱਕ ਸਿੱਖ ਆਇਆ ਜਿਸ ਦੇ ਨਾਲ ਇੱਕ 7 ਸਾਲ ਦਾ ਲੜਕਾ ਸੀ। ਉਹ ਸਿੱਖ ਪਹਿਲੀ ਵਾਰ ਆਇਆ ਸੀ ਤਾਂ ਛੇਵੇਂ ਪਾਤਸ਼ਾਹ ਜੀ ਦੀ ਨਜ਼ਰ ਉਸ ਸਿੱਖ ਤੇ ਪਈ। ਉਹ ਸਿੱਖ ਬੈਠ ਗਿਆ ਤੇ ਛੇਵੇਂ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਆਪਣੇ ਕੋਲ ਬੁਲਾਇਆ ਅਤੇ ਸਿੱਖ ਨੂੰ ਕਹਿਣ ਲੱਗੇ, ਭਾਈ ਕੌਣ ਹੈ ਤੂੰ? ਤੇਰੀ ਜਾਤ ਕੀ ਹੈ? ਤੇਰੀ ਗੋਤ ਕੀ ਹੈ? ਤੂੰ ਕਿੱਥੋਂ ਆਇਆ ਹੈ? ਮਹਾਰਾਜ ਜੀ ਨੇ ਬਹੁਤ ਸਾਰੇ ਸਵਾਲ ਕਰ ਦਿੱਤੇ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਛੇਵੇਂ ਪਾਤਸ਼ਾਹ ਜੀ ਨੇ ਕਦੇ ਵੀ ਕਿਸੇ ਕੋਲ ਕੋਈ ਸਵਾਲ ਨਹੀਂ ਪੁੱਛਿਆ ਸੀ, ਪਰ ਅੱਜ ਮਹਾਰਾਜ ਜੀ ਨੇ ਇਕੱਠੇ ਹੀ ਬਹੁਤ ਸਾਰੇ ਸਵਾਲ ਪੁੱਛ ਲਏ ਤੇ ਸਾਰੇ ਜਾਣੇ ਬਹੁਤ ਹੈਰਾਨ ਸੀ ਕਿ ਮਹਾਰਾਜ ਜੀ ਨੇ ਕਦੇ ਵੀ ਕੋਈ ਸਵਾਲ ਨਹੀਂ ਪੁੱਛਿਆ। ਤੇ ਜਿਹੜਾ ਉਹ ਸਿੱਖ ਸੀ, ਉਹ ਹੱਥ ਜੋੜ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠ ਗਿਆ। ਕਹਿਣ ਲੱਗਾ, ਮਹਾਰਾਜ ਜੀ, ਮੈਂ ਪਿੰਡ ਮੱਲੇਪੁਰ ਤੋਂ ਆਇਆ ਹਾਂ, ਖੱਤਰੀ ਮੇਰੀ ਜਾਤ ਹੈ ਤੇ ਖੋਸਲੇ ਮੇਰੀ ਗੋਤ ਹੈ ਤੇ ਧਰਮਾ ਮੇਰਾ ਨਾਮ ਹੈ, ਧਰਮਾ ਮੇਰਾ ਨਾਮ ਹੈ ਤੇ ਮੈਂ ਮੱਲੇਪੁਰ ਪਿੰਡ ਵਿੱਚ ਰਹਿੰਦਾ ਹਾਂ ਤੇ ਮੇਰੇ ਕੋਲ ਪਹਿਲਾਂ ਪੈਸਾ ਕਾਫੀ ਸੀ, ਹੁਣ ਮੇਰੇ ਤੇ ਗਰੀਬੀ ਆ ਗਈ ਹੈ, ਹੁਣ ਮੈਂ ਬਹੁਤ ਹੀ ਜ਼ਿਆਦਾ ਗਰੀਬ ਹਾਂ, ਹੁਣ ਮੇਰੇ ਪੱਲੇ ਕੁਝ ਨਹੀਂ। ਪਹਿਲਾਂ ਮੇਰੇ ਕੋਲ ਬਹੁਤ ਸਾਰਾ ਪੈਸਾ ਹੁੰਦਾ ਸੀ ਤੇ ਮੱਲੇਪੁਰ ਪਿੰਡ ਵਿੱਚ ਮੈਂ ਰਹਿੰਦਾ ਹਾਂ। ਇਹ 7 ਸਾਲ ਦਾ ਮੇਰਾ ਲੜਕਾ ਹੈ, ਇਹ ਮੇਰਾ ਲੜਕਾ 7 ਸਾਲ ਦਾ ਹੈ। ਮੈਂ ਆਪਣੇ ਲੜਕੇ ਦਾ ਨਾਮ ਸਾਧੂ ਰੱਖਿਆ ਹੈ, ਇਸ ਦਾ ਨਾਮ ਸਾਧੂ ਹੈ। ਤਾਂ ਉਸਨੇ ਸਾਰੀ ਗੱਲਬਾਤ, ਸਾਰੀ ਆਪਣੀ ਜਾਣਕਾਰੀ ਛੇਵੇਂ ਪਾਤਸ਼ਾਹ ਜੀ ਨੂੰ ਦੇ ਦਿੱਤੀ ਕਿ ਮੈਂ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ ਹਾਂ, ਸਾਰਾ ਕੁਝ ਦੱਸ ਦਿੱਤਾ। ਛੇਵੇਂ ਪਾਤਸ਼ਾਹ ਜੀ ਉਸ ਲੜਕੇ ਵੱਲ, ਜੋ ਕਿ 7 ਸਾਲ ਦਾ ਲੜਕਾ ਸੀ, ਉਹਦਾ ਨਾਮ ਸੀ ਸਾਧੂ। ਛੇਵੇਂ ਪਾਤਸ਼ਾਹ ਜੀ ਨੇ ਉਸ ਲੜਕੇ ਨੂੰ ਬੜੇ ਧਿਆਨ ਨਾਲ ਵੇਖਿਆ ਤੇ ਮਨ ਹੀ ਮਨ ਛੇਵੇਂ ਪਾਤਸ਼ਾਹ ਜੀ ਪ੍ਰਸੰਨ ਹੋ ਰਹੇ ਸੀ। ਛੇਵੇਂ ਪਾਤਸ਼ਾਹ ਜੀ ਨੇ ਕਿਹਾ, ਇੱਕ ਸੇਵਕ ਨੂੰ ਕਿਹਾ ਕਿ ਕੋਈ ਪੰਡਿਤ ਬੁਲਾਇਆ ਜਾਵੇ।
ਇਸ ਲੜਕੇ ਨੂੰ ਛੁਹਾਰਾ ਲਵਾਉਣਾ ਹੈ, ਖਵਾਉਣਾ ਹੈ। ਕਹਿੰਦੇ ਨੇ ਪੁਰਾਣੇ ਸਮੇਂ ਵਿੱਚ ਰਿਸ਼ਤਾ ਪੱਕਾ ਕਰਨ ਵਾਸਤੇ ਛੁਹਾਰਾ ਲਗਾਇਆ ਜਾਂਦਾ ਸੀ। ਕਹਿਣ ਲੱਗੇ ਕਿ ਕਿਸੇ ਸਿਆਣੇ ਪੰਡਿਤ ਨੂੰ ਬੁਲਾਇਆ ਜਾਵੇ, ਇਸ ਲੜਕੇ ਨੂੰ ਛੁਹਾਰਾ ਲਗਾਉਣਾ ਹੈ, ਅਰਥਾਤ ਖਵਾਉਣਾ ਹੈ। ਜਿਹੜੀ ਸੰਗਤ ਸੀ ਉਹ ਬੜੀ ਹੈਰਾਨ ਸੀ, ਪਰ ਸੰਗਤ ਸਮਝ ਗਈ ਸੀ ਕਿ ਛੇਵੇਂ ਪਾਤਸ਼ਾਹ ਆਪਣੀ ਧੀ ਵੀਰੋ ਦਾ ਰਿਸ਼ਤਾ ਅਰਥਾਤ ਸਗਾਈ ਇਸ ਲੜਕੇ ਨਾਲ ਕਰਨੀ ਚਾਹੁੰਦੇ ਨੇ। ਇਹ ਗੱਲ ਸਾਰੀ ਸੰਗਤ ਜਾਣ ਚੁੱਕੀ ਸੀ ਤੇ ਸੰਗਤ ਮਨ ਹੀ ਮਨ ਗੱਲਾਂ ਬਣਾਉਣ ਲੱਗੀ ਕਿ ਛੇਵੇਂ ਪਾਤਸ਼ਾਹ ਜੀ ਇੱਕ ਕੰਗਾਲ ਨਾਲ ਆਪਣੀ ਧੀ ਦਾ ਰਿਸ਼ਤਾ ਕਰ ਰਹੇ ਨੇ। ਛੇਵੇਂ ਪਾਤਸ਼ਾਹ ਜੀ ਨੇ ਫਿਰ ਧਰਮੇ ਨੂੰ ਕਿਹਾ ਕਿ ਹੇ ਧਰਮੇ, ਅਸੀਂ ਆਪਣੀ ਧੀ ਦੀ ਸਗਾਈ ਤੇਰੇ ਪੁੱਤਰ ਸਾਧੂ ਨਾਲ ਕਰਨਾ ਚਾਹੁੰਦੇ ਹਾਂ। ਜਦੋਂ ਧਰਮੇ ਨੇ ਇਹ ਗੱਲ ਸੁਣੀ, ਧਰਮਾ ਹੱਥ ਜੋੜ ਕੇ ਕਹਿਣ ਲੱਗਾ, ਹੇ ਸੱਚੇ ਪਾਤਸ਼ਾਹ, ਇੰਜ ਨਹੀਂ ਹੋ ਸਕਦਾ, ਤੁਸੀਂ ਕਿੱਥੇ ਤੇ ਮੈਂ ਕਿੱਥੇ? ਮੈਂ ਇੱਕ ਬਹੁਤ ਹੀ ਗਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈਗਾ। ਤੁਸੀਂ ਤਾਂ ਬਾਦਸ਼ਾਹ ਦੇ ਬਾਦਸ਼ਾਹ ਹੋ, ਤੁਸੀਂ ਤਾਂ ਸਾਕਸ਼ਾਤ ਰੱਬ ਹੋ, ਪਰਮਾਤਮਾ ਹੋ। ਤੁਸੀਂ ਮੰਨੋ ਕਿ ਹਾਥੀ ਹੋ ਤੇ ਮੈਂ ਕੀੜੀ ਦੇ ਬਰਾਬਰ ਹਾਂ। ਭਲਾ ਇੱਕ ਕੀੜੀ ਹਾਥੀ ਦੀ ਵਿਸ਼ਾਲਤਾ ਦੀ ਬਰਾਬਰੀ ਕਿਵੇਂ ਕਰ ਸਕਦੀ ਹੈ? ਧਰਮਾ ਮਨ੍ਹਾ ਕਰ ਰਿਹਾ ਸੀ, ਕਹਿੰਦੇ ਮਹਾਰਾਜ ਜੀ, ਲੋਕੀ ਕੀ ਕਹਿਣਗੇ? ਮੈਂ ਇੱਕ ਗਰੀਬ ਜਿਹਾ ਹਾਂ, ਤੁਸੀਂ ਆਪਣੀ ਬਰਾਦਰੀ ਦਾ, ਆਪਣੇ ਬਰਾਬਰ ਦਾ ਰਿਸ਼ਤਾ ਲੱਭੋ। ਮੈਂ ਬਹੁਤ ਗਰੀਬ ਹਾਂ, ਤੁਸੀਂ ਇੰਜ ਨਾ ਕਰੋ, ਤੁਸੀਂ ਆਪਣੀ ਧੀ ਵੀਰੋ ਵਾਸਤੇ ਕੋਈ ਆਪਣੀ ਬਰਾਬਰੀ ਦਾ ਰਿਸ਼ਤਾ ਲੱਭੋ, ਧਨ ਦੌਲਤ ਵਾਲਾ ਰਿਸ਼ਤਾ ਲੱਭੋ। ਮੈਂ ਗਰੀਬ ਇਸ ਰਿਸ਼ਤੇ ਨੂੰ ਸਵੀਕਾਰ ਨਹੀਂ ਕਰਾਂਗਾ। ਕਹਿੰਦੇ ਨੇ ਧਰਮੇ ਨੇ ਮਨ੍ਹਾ ਕਰ ਦਿੱਤਾ। ਛੇਵੇਂ ਪਾਤਸ਼ਾਹ ਜੀ ਕਹਿਣ ਲੱਗੇ ਕਿ ਧਰਮਿਆ, ਤੂੰ ਕਿਸ ਗੱਲ ਦੀ ਚਿੰਤਾ ਕਰਦਾ ਹੈ? ਤੇਰੇ ਮੇਰੀ ਧੀ ਦੇ ਸੰਜੋਗ, ਮਤਲਬ ਕਿ ਜੋ ਵੀਰੋ ਦੇ ਸੰਜੋਗ ਨੇ, ਉਹ ਸਾਧੂ ਨਾਲ ਹੀ ਜੁੜੇ ਹੋਏ ਨੇ ਤੇ ਇਹ ਕਰਤਾਰ ਹੀ ਕਰ ਰਿਹਾ ਹੈ, ਕਿਉਂਕਿ ਤੇਰਾ ਜੋ ਪੁੱਤਰ ਹੈ ਸਾਧੂ, ਇਹ ਰੱਬ ਦਾ ਪਿਆਰਾ ਹੈ, ਇਹ ਭਗਤੀ ਵਾਲਾ ਹੈ ਤੇ ਵੀਰੋ ਦੇ ਸੰਜੋਗ ਕਰਤਾਰ ਨੇ ਇਸ ਨਾਲ ਜੋੜੇ ਨੇ, ਅਸੀਂ ਕੀ ਕਰ ਸਕਦੇ ਹਾਂ? ਤਾਂ ਜਿਹੜਾ ਸੀ ਧਰਮਾ, ਉਸਨੇ ਬਹੁਤ ਮਨ੍ਹਾ ਕੀਤਾ ਕਿ ਮਹਾਰਾਜ ਜੀ, ਇੰਜ ਨਾ ਕਰੋ, ਲੋਕੀ ਗੱਲਾਂ ਕਰਨਗੇ, ਲੋਕੀ ਬਹੁਤ ਕੁਝ ਕਹਿਣਗੇ, ਤੁਸੀਂ ਆਪਣੀ ਕੋਈ ਵੱਡਾ ਰਿਸ਼ਤਾ ਲੱਭੋ ਆਪਣੀ ਬਰਾਬਰੀ ਦਾ, ਕਿਉਂਕਿ ਮਹਾਰਾਜ ਜੀ ਆਪ ਤਾਂ ਰੱਬ ਹੋ ਤੇ ਮੈਂ ਗਰੀਬ ਹਾਂ, ਮੈਂ ਤੁਹਾਡੀ ਬਰਾਬਰੀ ਨਹੀਂ ਕਰ ਸਕਦਾ। ਮਹਾਰਾਜ ਜੀ ਨੇ ਫਿਰ ਸਮਝਾਇਆ ਕਿ ਇੱਥੇ ਸਭ ਪਰਮਾਤਮਾ ਦਾ ਬਣਾਇਆ ਹੋਇਆ ਹੈ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਇਹਦੇ ਸੰਜੋਗ ਮੇਰੀ ਧੀ ਨਾਲ ਪਰਮਾਤਮਾ ਨੇ ਹੀ ਜੋੜੇ ਹੋਏ ਨੇ। ਇਸ ਤਰ੍ਹਾਂ ਸਮਝਾ ਕੇ ਛੇਵੇਂ ਪਾਤਸ਼ਾਹ ਜੀ ਨੇ ਫਿਰ ਵੀਰੋ ਜੀ ਦੀ ਸਗਾਈ ਉਸਦੇ ਪੁੱਤਰ ਸਾਧੂ ਨਾਲ ਕਰ ਦਿੱਤੀ।
ਤੇ ਕਹਿੰਦੇ ਨੇ ਜਿਹੜੇ ਲੋਕ ਸੀ ਸਭਾ ਦੇ ਵਿੱਚ ਆਏ ਹੋਏ ਸੀ, ਉਹ ਮੱਥਾ ਟੇਕ ਕੇ ਜਾ ਰਹੇ ਸੀ। ਬਹੁਤ ਸਾਰੇ ਲੋਕ ਆ ਰਹੇ ਸੀ, ਬਹੁਤ ਸਾਰੇ ਲੋਕ ਜਾ ਰਹੇ ਸੀ ਤੇ ਬਹੁਤ ਸਾਰੇ ਲੋਕ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠੇ ਹੋਏ ਸੀ। ਕਹਿੰਦੇ ਨੇ ਜਿਹੜੇ ਲੋਕ ਜਾ ਰਹੇ ਸੀ ਮੱਥਾ ਟੇਕ ਕੇ ਛੇਵੇਂ ਪਾਤਸ਼ਾਹ ਜੀ ਨੂੰ, ਉਹ ਬਾਹਰ ਜਾ ਕੇ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਣ ਲੱਗੇ ਕਿ ਛੇਵੇਂ ਪਾਤਸ਼ਾਹ ਜੀ ਨੇ ਆਪਣੀ ਧੀ ਵੀਰੋ ਜੀ ਦਾ ਰਿਸ਼ਤਾ ਇੱਕ ਕੰਗਾਲ ਦੇ ਨਾਲ ਕਰ ਦਿੱਤਾ ਹੈ। ਪਤਾ ਨਹੀਂ ਛੇਵੇਂ ਪਾਤਸ਼ਾਹ ਜੀ ਨੂੰ ਕੀ ਹੋ ਗਿਆ ਹੈ, ਪਤਾ ਨਹੀਂ ਮਹਾਰਾਜ ਜੀ ਕੀ ਕਰਨਗੇ, ਕੀ ਹੋ ਗਿਆ ਹੈ। ਕਹਿੰਦੇ ਨੇ ਹੌਲੀ ਹੌਲੀ ਇਹ ਗੱਲ ਬੀਬੀ ਦਮੋਦਰੀ ਤੱਕ ਪਹੁੰਚ ਗਈ। ਜਦੋਂ ਬੀਬੀ ਦਮੋਦਰੀ ਨੂੰ ਪਤਾ ਲੱਗਾ ਕਿ ਸੱਚੇ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਰਿਸ਼ਤਾ ਇੱਕ ਕੰਗਾਲ ਪਰਿਵਾਰ ਨਾਲ ਕੀਤਾ ਹੈ, ਤਾਂ ਉਹ ਭੱਜੀ ਭੱਜੀ ਆਈ, ਅਰਥਾਤ ਉਹ ਕਾਹਲੀ ਕਾਹਲੀ ਆਏ ਤੇ ਦਰਬਾਰ ਵਿੱਚ ਆ ਕੇ, ਅਰਥਾਤ ਸਭਾ ਵਿੱਚ ਆ ਕੇ ਬੀਬੀ ਦਮੋਦਰੀ ਜੀ ਨੇ ਕਈ ਤਰ੍ਹਾਂ ਦੇ ਤਰਕ ਕੀਤੇ, ਕਈ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਇਹ ਕੀ ਕਰ ਦਿੱਤਾ? ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਆਪਣੀ ਧੀ ਵਾਸਤੇ ਕੋਈ ਉਚਿਤ ਵਰ ਲੱਭਣਾ, ਮੈਂ ਤੁਹਾਨੂੰ ਕਿਹਾ ਸੀ ਕੋਈ ਚੰਗਾ ਘਰ ਲੱਭਣਾ, ਪਰ ਤੁਸੀਂ ਤਾਂ ਆਪਣੀ ਧੀ ਦਾ ਰਿਸ਼ਤਾ ਇੱਕ ਕੰਗਾਲ ਨਾਲ ਕਰ ਦਿੱਤਾ ਹੈ। ਇੱਕ ਕੰਗਾਲ ਨਾਲ ਰਿਸ਼ਤਾ ਕਰਕੇ ਤੁਸੀਂ ਚੰਗਾ ਨਹੀਂ ਕੀਤਾ। ਤੇ ਮੈਂ ਘੱਟੋ ਘੱਟ ਤੁਸੀਂ ਆਪਣੀ ਬਰਾਦਰੀ ਦਾ ਘੱਟੋ ਘੱਟ ਕੋਈ ਅਮੀਰ ਘਰ ਵੇਖ ਲੈਂਦੇ, ਕੋਈ ਧਨ ਦੌਲਤ ਪੈਸੇ ਵਾਲਾ ਘਰ ਵੇਖ ਲੈਂਦੇ ਤਾਂ ਵੀ ਚੰਗਾ ਹੋਣਾ ਸੀ, ਪਰ ਤੁਸੀਂ ਧੀ ਦਾ ਰਿਸ਼ਤਾ ਕੰਗਾਲ ਨਾਲ ਕਰਕੇ ਚੰਗਾ ਨਹੀਂ ਕੀਤਾ, ਤੁਸੀਂ ਇੰਝ ਨਾ ਕਰੋ। ਕਹਿੰਦੇ ਬੀਬੀ ਦਮੋਦਰੀ ਜੀ ਕਈ ਤਰ੍ਹਾਂ ਦੀਆਂ ਦਲੀਲਾਂ ਦੇ ਰਹੀ ਸੀ, ਕਈ ਤਰ੍ਹਾਂ ਦੀਆਂ, ਪਰ ਛੇਵੇਂ ਪਾਤਸ਼ਾਹ ਜੀ ਸ਼ਾਂਤ ਰਹੇ, ਚੁੱਪ ਰਹੇ, ਉਹਨਾਂ ਨੇ ਕੁਝ ਨਹੀਂ ਕਿਹਾ। ਤੇ ਛੇਵੇਂ ਪਾਤਸ਼ਾਹ ਜੀ ਫਿਰ ਦਮੋਦਰੀ ਨੂੰ ਕਹਿਣ ਲੱਗੇ ਕਿ ਇੱਥੇ ਸੰਜੋਗ ਪ੍ਰਮਾਤਮਾ ਨੇ ਕਰਤਾਰ ਦੇ ਜੋੜੇ ਹੋਏ ਨੇ। ਅੱਜ ਤੂੰ ਇਹ ਨਾ ਵੇਖ ਕਿ ਇਹ ਨੀਵੇਂ ਨੇ, ਇਹਨਾਂ ਕੋਲ ਕੁਝ ਨਹੀਂ ਹੈਗਾ, ਪਰ ਮੈਂ ਜੋ ਵੇਖ ਰਿਹਾ ਹਾਂ ਉਹ ਤੂੰ ਨਹੀਂ ਵੇਖ ਰਹੀ, ਕਿਉਂਕਿ ਇੱਕ ਸਮੇਂ ਅਜਿਹਾ ਆਵੇਗਾ ਕਿ ਇਹਨਾਂ ਕੋਲ ਸਭ ਕੁਝ ਹੋਵੇਗਾ, ਫਿਰ ਤੂੰ ਆਪੇ ਕਹੇਂਗੀ ਕਿ ਇਹ ਰਿਸ਼ਤਾ ਕਰਕੇ ਬਹੁਤ ਹੀ ਚੰਗਾ ਕੀਤਾ। ਛੇਵੇਂ ਪਾਤਸ਼ਾਹ ਜੀ ਨੇ ਬੜਾ ਸਮਝਾਇਆ, ਪਰ ਮਾਤਾ ਦਮੋਦਰੀ ਜੀ ਅਰਥਾਤ ਬੀਬੀ ਦਮੋਦਰੀ ਜੀ ਨਹੀਂ ਸਮਝੇ। ਪਰ ਹੁਣ ਕੀ ਹੋ ਸਕਦਾ ਸੀ? ਕਹਿੰਦੇ ਨੇ ਫਿਰ ਬੀਬੀ ਦਮੋਦਰੀ ਜੀ ਮਾਤਾ ਗੰਗਾ ਜੀ ਦੇ ਕੋਲ ਗਏ ਅਤੇ ਮਾਤਾ ਗੰਗਾ ਜੀ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕੀਤੀ, ਹੇ ਮਾਤਾ ਜੀ, ਸੱਚੇ ਪਾਤਸ਼ਾਹ ਜੀ ਨੇ ਧੀ ਦਾ ਰਿਸ਼ਤਾ ਇੱਕ ਕੰਗਾਲ ਪਰਿਵਾਰ ਨਾਲ ਕਰ ਦਿੱਤਾ ਹੈ।
ਬਹੁਤ ਹੀ ਗਰੀਬ ਪਰਿਵਾਰ ਹੈ, ਉੱਥੇ ਧੀ ਕਿਵੇਂ ਸੁਖੀ ਰਵੇਗੀ? ਘੱਟੋ ਘੱਟ ਸੱਚੇ ਪਾਤਸ਼ਾਹ ਜੀ ਕੋਈ ਧਨ ਦੌਲਤ ਵਾਲਾ ਘਰ ਵੇਖ ਲੈਂਦੇ, ਘੱਟੋ ਘੱਟ ਆਪਣੀ ਬਰਾਦਰੀ ਦਾ ਰਿਸ਼ਤਾ ਲੱਭ ਲੈਂਦੇ। ਕਹਿੰਦੇ ਨੇ ਉੱਥੇ ਜਾ ਕੇ ਮਾਤਾ ਦਮੋਦਰੀ ਜੀ ਮਾਤਾ ਗੰਗਾ ਜੀ ਨੂੰ ਇਸ ਤਰ੍ਹਾਂ ਕਹਿ ਰਹੀ ਸੀ, ਪਰ ਮਾਤਾ ਗੰਗਾ ਜੀ ਨੇ ਕੁਝ ਨਹੀਂ ਕਿਹਾ। ਕਹਿੰਦੇ ਨੇ ਮਾਤਾ ਗੰਗਾ ਜੀ ਨੂੰ ਛੇਵੇਂ ਪਾਤਸ਼ਾਹ ਜੀ ਤੇ ਪੂਰਾ ਭਰੋਸਾ ਸੀ। ਉਹਨਾਂ ਨੇ ਨਾ ਹੀ ਕੋਈ ਤਰਕ ਕੀਤਾ, ਨਾ ਹੀ ਕੋਈ ਕਿਸੇ ਪ੍ਰਕਾਰ ਦੀ ਦਲੀਲ ਦਿੱਤੀ। ਮਾਤਾ ਗੰਗਾ ਜੀ ਕਹਿਣ ਲੱਗੇ, ਹੇ ਦਮੋਦਰੀ, ਹੇ ਧੀਏ, ਹੁਣ ਤਾਂ ਰਿਸ਼ਤਾ ਹੋ ਚੁੱਕਿਆ ਹੈ, ਹੁਣ ਤਾਂ ਸਗਾਈ ਹੋ ਚੁੱਕੀ ਹੈ, ਹੁਣ ਵਾਪਸ ਨਹੀਂ ਲੈ ਸਕਦੇ, ਹੁਣ ਕੁਝ ਨਹੀਂ ਹੋ ਸਕਦਾ। ਇਸ ਤਰ੍ਹਾਂ ਕਹਿ ਕੇ ਮਾਤਾ ਗੰਗਾ ਜੀ ਨੇ ਬਹੁਤ ਸਮਝਾਇਆ ਕਿ ਕੁਝ ਨਹੀਂ ਹੁੰਦਾ, ਕਿਉਂਕਿ ਭਰੋਸਾ ਰੱਖ, ਇਹਨਾਂ ਨੇ ਕੁਝ ਸੋਚ ਸਮਝ ਕੇ ਹੀ ਕੀਤਾ ਹੋਵੇਗਾ। ਕਹਿੰਦੇ ਨੇ ਫਿਰ ਸਗਾਈ ਹੋ ਗਈ, ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਿਆ, ਇਸ ਤਰ੍ਹਾਂ ਸਾਰੀ ਰਸਮ ਪੂਰੀ ਕੀਤੀ ਗਈ। ਛੇਵੇਂ ਪਾਤਸ਼ਾਹ ਜੀ ਨੇ ਇਸ ਪ੍ਰਕਾਰ ਇੱਕ ਗਰੀਬ ਘਰ ਦੇ ਲੜਕੇ, ਧਰਮੇ ਦੇ ਲੜਕੇ ਸਾਧੂ ਨਾਲ ਭੈਣ ਵੀਰੋ ਅਰਥਾਤ ਬੀਬੀ ਵੀਰੋ ਜੀ ਦੀ ਸਗਾਈ ਕੀਤੀ, ਵਿਆਹ ਕੀਤਾ। ਇਸ ਤਰ੍ਹਾਂ ਮਹਾਰਾਜ ਜੀ ਨੇ ਸਾਰੇ ਕਾਰਜ ਸਵਾਰੇ। ਇਹ ਸੀ ਇੱਕ ਛੋਟੀ ਜਿਹੀ ਕਥਾ। ਤੇ ਕਥਾ ਕਰਦੇ ਹੋਏ ਵਾਹਿਗੁਰੂ ਜੀ ਮੇਰੇ ਕੋਲ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਗਲਤੀਆਂ ਹੋ ਗਈਆਂ ਹੋਣਗੀਆਂ। ਤੇ ਇਹ ਕਥਾ ਸੰਤ ਭਾਈ ਸੰਤੋਖ ਸਿੰਘ ਜੀ ਨੇ ਸੂਰਜ ਪ੍ਰਕਾਸ਼ ਉਹਨਾਂ ਦਾ ਗ੍ਰੰਥ ਲਿਖਿਆ ਹੋਇਆ ਹੈ, ਇਸ ਵਿੱਚ ਜ਼ਿਕਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।